ਸੋ ਕੱਲ ਜੀ ਮੈਂ ਹਰਜੂਤ ਸਿੰਘ ਬੈਂਸ ਮਿਤੀ 11 ਸਪਟੰਬਰ ਸਮਾਤ ਸਵੇਰੇ 11:15 ਵਜੇ ਆਪ ਜੀ ਨੂੰ ਇੱਕ ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ ਹੈ ਆਈਐਮਡੀ ਵੱਲੋਂ ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ ਅਲਰਟ ਆਇਆ ਹੈ ਤੇ ਇਸ ਵਕ ਜਿਹੜਾ ਰੇਨ ਅਲਰਟ ਉਹ ਜਿਹੜਾ ਹੈ ਜਿਹੜਾ ਉਹ ਯੂਪ ਦੇ ਕੋਲ ਜਿਹੜੇ ਬੱਦਲ ਆ ਚੁੱਕੇ ਨੇ ਤੇ ਉਹ ਇੱਕ ਅੱਦੇ ਦਿਨ ਦੇ ਵਿੱਚ ਪੰਜਾਬ ਤੇ ਹਿਮਾਚਲ ਐਂਟਰ ਕਰਨਗੇ ਇਸ ਨੂੰ ਦੇਖਦੇ ਹੋਏ 11 12 13 14 ਨੂੰ ਜਿਹੜਾ ਹੈ ਬਰਸਾਤ ਭਾਰੀ ਬਰਸਾਤ ਦੀ ਚੇਤਾਵਨੀ ਉਹਨਾਂ ਵੱਲੋਂ ਜਾਰੀ ਕੀਤੀ ਹੋਈ ਗਈ ਹੈ ਇਸ ਤੋਂ ਦੇਖਦੇ ਹੋਏ 5000 ਕਿਊਸਿਕ ਪਾਣੀ ਅਸੀਂ ਜਿਹੜਾ ਹੈ ਬੀਵੀਐਮਪੀ ਡੈਮ ਚ ਹੋਰ ਵਧਾਰੀਏ ਡਾਊਨਸਟ੍ਰੀਮ ਤਾਂ ਕਿ ਜਿਹੜਾ ਲੈਵਲ ਹੋਰ ਘਟ ਸਕੇ ਤੇ ਖੁਦਾ ਨਾ ਖਾਸ ਤਾਂ ਅਗਰ ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ ਤਾਂ ਆਪਣੇ ਕੋਲ ਜਿਹੜਾ ਹੈ ਆਪਾਂ ਨੂੰ ਕੋਈ ਵੀ ਇਦਾਂ ਦੀ ਜਿਹੜਾ ਹੈ ਅ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਜਿਹੜੇ ਇੱਕਦਮ ਬਹੁਤ ਜ਼ਿਆਦਾ ਪਾਣੀ ਛੱਡਦਾ ਭਾਵੇਂ ਜਿਵੇਂ ਪਹਿਲਾਂ ਪੌਂਗ ਡੈਮ ਛੋਇਆ ਤੇ ਬਾਕੀ ਡੈਮਾਂ ਤੇ ਹੋਇਆ ਹੁਣ ਤੱਕ ਅਸੀਂ ਭਾਖੜੇ ਦੇ ਉੱਤੇ ਜਿਹੜਾ ਹੈ ਭਾਖੜੇ ਡੈਮ ਤੋਂ ਕੰਟਰੋਲ ਰਿਹਾ ਪ੍ਰਮਾਤਮਾ ਦੀ ਬਹੁਤ ਕਿਰਪਾ ਰਹੀ ਹੈ ਉਹ ਤਾਂ ਉਸ ਨੂੰ ਦੇਖਦੇ ਹੋਏ 5000 ਕਿਊਸਿਕ ਪਾਣੀ ਫਿਰ ਵਧਾ ਰਹੇ ਹਾਂ ਤੇ ਇਹ ਪਾਣੀ ਫਿਰ ਜਿਵੇਂ ਪਿਛਲੀ ਵਾਰੀ ਕੰਟਰੋਲਡ ਰਿਲੀਜ਼ ਸੀ 1000 ਕਿਉਂਕਿ ਉਸੇ ਖੋਣੀ ਵਧਾਇਆ ਘੰਟੇ ਤੱਕ 2000 ਕਿਉਂ ਸੇ ਇਹਨੂੰ ਅਗਲੇ 3-4 ਘੰਟਿਆਂ ਦੇ ਵਿੱਚ ਥੋੜਾ ਥੋੜਾ ਕਰਕੇ ਵਧਾਵਾਂਗੇ ਇਸ ਨੂੰ ਦੇਖ ਦਿਓ ਜਿਹੜੇ ਅਸੀਂ ਰਸਤੇ ਰਿਸਟੋਰ ਕੀਤੇ ਉਹਨਾਂ ਦੇ ਹੁਣ ਹੀ ਐਡਵਾਂਸ ਕੰਮ ਉੱਥੇ ਬੋਰੀਆਂ ਲਾਗੇ ਤਾਂ ਕਿ ਇਸ ਵਾਰੀ ਸਾਡੇ ਬੇਲਿਆਂ ਦਾ ਰਾਹ ਨਾ ਜਿਹੜਾ ਹੈ ਟੁੱਟੇ ਜਿਹੜੀ ਆਵਾਜਾਈ ਚਲਾਈ ਹੈ ਉਸ ਦੇ ਉੱਤੇ ਵੀ ਦੁਬਾਰਾ ਟੀਮਾਂ ਲਾ ਦਿੱਤੀਆਂ ਤੇ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਤੇ ਇਹ ਵੀਡੀਓ ਆਪ ਜੀ ਨੂੰ ਦੱਸਣ ਦਾ ਜਿਹੜਾ ਮਕਸਦ ਹੀ ਇਹ ਹੈ ਕਿ ਉਸੇ ਹਿਸਾਬ ਨਾਲ ਆਪਣੇ ਜਿਹੜੇ ਆਪਰੇਸ਼ਨ ਰਾਹਤ ਚੱਲ ਰਿਹਾ ਵੀ ਜਿਹੜਾ ਹੈ ਮੈਂ ਦੇਖ ਰਿਹਾ ਸਾਡੇ ਸਾਰੇ ਨੌਜਵਾਨਾਂ ਨੇ ਇੱਕ ਦੋ ਦਿਨ ਦੀ ਰੈਸਟ ਵੀ ਲਈ ਜਿਹੜੀ ਲਗਾਤਾਰ ਲੱਗੇ ਪਰ ਅਗਲੇ 3-4 ਦਿਨ ਫਿਰ ਸਾਨੂੰ ਜਿਹੜਾ ਹੈ ਅਲਰਟ ਰਹਿਣਾ ਪਊਗਾ ਆ ਪ੍ਰਮਾਤਮਾ ਕੁਦਰਤ ਸਾਡੇ ਇਮਤੀਹਾਨ ਲੈ ਰਹੀ ਹੈ ਬਾਕੀ ਜਿਵੇਂ ਹੁਣ ਤੱਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸਾਡੇ ਇਲਾਕੇ 'ਚ ਇਦਾਂ ਹੀ ਗੁਰੂ ਸਾਹਿਬ ਕਿਰਪਾ ਰੱਖਣਗੇ ਦੂਜਾ ਜਿਹੜਾ ਇਹ ਹੈ ਕੈਸਵਰੀ ਡਿਪਟੀ ਕਮਿਸ਼ਨਰ ਸਹਿਬਾਨ ਨਾਲ ਮੀਟਿੰਗ ਕਰਕੇ 50% ਤੋਂ ਵੱਧ ਗਰਦਾਵਰੀਆਂ ਅਸੀਂ ਆਪਣੇ ਇਲਾਕੇ 'ਚ ਕੰਪਲੀਟ ਵੀ ਕਰਵਾ ਲਈਆਂ ਰਾਹਤ ਦੇ ਕੰਮ ਜਿਹੜੇ ਦਿਨ ਰਾਤ ਚੱਲ ਰਹੇ ਐ ਤੇ ਅੱਜ ਜਣੀਆਂ ਹੈ ਬੀ ਫੌਗੀ ਮਸ਼ੀਨਾ ਵੀ ਪਹੁੰਚ ਤੁਹਾਨੂੰ ਜਾਨਾ ਡੀਡੀਟੀ ਆ ਗਈ ਹੈ ਤੇ ਬੀ ਫੌਗੀ ਮਸ਼ੀਨਾਂ ਦੇ ਨਾਲ ਅਸੀਂ ਇਹ ਫੌਗੀ ਮਸ਼ੀਨ ਅੱਗੇ ਤੋਂ ਵੀ ਜਿਹੜੇ ਸਾਡੇ ਵੱਡੇ ਪਿੰਡ ਆ ਉਹਨਾਂ ਚ ਰਖਵਾ ਦਾਂਗੇ ਤੇ ਇੱਕ ਮਿੰਟ ਦੇ ਨਾਲ ਪੰਜ ਪੰਜ ਮਿੰਟ ਅਟੈਚ ਕਰਕੇ ਸਾਰੇ ਇਲਾਕੇ ਚ ਲਗਾਤਾਰ ਫੌਗਿੰਗ ਚੱਲੂਗੀ ਮੈਡੀਕਲ ਕੈਂਪ ਤੇ ਜਿਹੜੇ ਸਾਡੇ ਵੈਟਰਨਰੀ ਕੈਂਪ ਉਹਦਾ ਡਾਟਾ ਮੈਂ ਤੁਹਾਨੂੰ ਸ਼ਾਮੀ ਦੇ ਦੂੰਗਾ ਤਾਂ ਜ਼ਰੂਰੀ ਜਾਣਕਾਰੀ ਹੈ ਕਿ ਪਾਣੀ ਹਰ ਕਿਉ ਸਿਕਵਾਣੀ ਹੋਰ ਵਧਾ ਰਹੇ ਆ ਤਾਂ ਕਿ ਅਗਲੇ 3-4 ਦਿਨ ਜਿਹੜੀ ਬਰਸਾਤ ਹੈ ਉਸ ਨੂੰ ਅਸੀਂ ਡੈਮ ਦਾ ਲੈਵਲ ਉੱਥੇ ਮੇਨਟੇਨ ਕਰਦਾ ਜਾ ਸਕੀਏ ਧੰਨਵਾਦ